ਕਿੰਨੇ ਦਾ? ਵੀਹ ਦਿਨ ਦਾ?
ਵੀਹ ਦਿਨ ਦਾ ਬੱਚਾ ਹੈਗਾ। ਜਾਪੇ ਵਾਲੀਆਂ ਬੈਂਚਾਂ ਤੋਂ ਉਠਾ ਕੇ ਘਰੋਂ ਲਿਆਈ ਹੈ ਪੁਲਿਸ। ਦੋ ਗੱਡੀਆਂ ਭਰ ਕੇ ਰਾਤ ਗਈਆਂ ਨੇ।
ਸਵੇਰੇ ਲੈ ਗਈ ਹੈ?
ਸਵੇਰੇ ਲੈ ਕੇ ਆਏ, ਕਹਿੰਦੇ ਬੈਠੋ ਸਾਡੀ ਗੱਡੀ 'ਚ। ਜੇ ਹੁਣ ਉੱਥੇ ਜਿੱਥੇ ਮੁੰਡੇ ਬੰਨੇ ਹੋਏ ਨੇ, ਉੱਥੇ ਸਾਨੂੰ ਬਾਹਰ ਰੱਖਿਆ ਕੋਲੇ।
ਬਰਨਾਲਾ ਸਿਟੀ ਟੂ ਦੇ ਵਿੱਚ।
ਹਜੇ ਕਹਿੰਦੇ ਜੇ ਤੂੰ ਬੋਲਦੀ ਆ, ਰੌਲਾ ਪਾਉਣੀ ਆ ਮਾਤਾ, ਫਿਰ ਦੇਖ ਲੈ ਤੇਰੇ ਨਾਲ ਵਿਚਰਾ ਅਸੀਂ ਕੀਤਾ ਨਹੀਂ। ਮੈਂ ਕਿਹਾ ਜੀ ਜੋ ਮਰਜ਼ੀ ਕਰ ਲਓ।
ਲੈ ਕੇ ਅੰਦਰ ਲੈ ਜਾ, ਇਹਨਾਂ ਨਾਲ ਕਾਰਵਾਈ ਕਰਨ ਦੇ।
ਪੈਰੀ ਹੱਥ ਲਾਉਣਾ ਮੇਰੇ ਭਰਾ ਬਣ ਕੇ ਬਾਹਰ
ਵੀਹ ਦਿਨਾਂ ਦੀ ਬੱਚੀ ਤਾਂ ਤੁਸੀਂ ਬੱਚੀ ਤੇ ਤਾਂ ਦੱਸ ਨਹੀਂ ਕਰਿਆ ਵੀਹ।
ਹਾਂ, ਬਾਹਰ ਕਰ ਲਓ।
ਬਾਹਰ ਨਹੀਂ, ਅਸੀਂ ਬਾਹਰ ਚ ਬੈਠਾਂਗੇ।
ਹਾਂ, ਬਾਹਰ ਚ ਬੈਠੋ, ਬਾਹਰ ਬਹਿ ਜਾਓ, ਬਾਹਰ ਬਹਿ ਜਾਓ। ਮੈਨੂੰ ਫਿਰ ਤੁਸੀਂ ਬਾਪੂ ਮੇਰੇ ਚਪੇੜ ਮਾਰ ਲੈ, ਮੈਂ ਫਿਰ ਉਹੀ ਗੱਲ ਆ ਮੇਰੀ।
ਬਾਹਰ ਤਾਂ ਫਿਰ। ਕਿਉਂ ਮਾਰਨਾ ਫਿਰ ਅਸੀਂ? ਚਪੇੜ ਮਤ ਚਪੇੜ ਬੈਠੋ ਯਾਰ, ਬੈਠੋ ਤੁਸੀਂ, ਬੈਠੋ।
ਆ ਬਣਾਈ ਵੀਡੀਓ ਯਾਰ, ਵੀਡੀਓ ਬਣਾਈ।
ਬਣਾ ਬਣਾ ਬੈਠੋ, ਬੈਠੋ ਬਾਪੂ, ਬੈਠੋ।
ਬਾਹਰ ਕੀ ਬਿਠਾਉਣਾ?
ਸਾਰੇ ਮੇਰੇ ਦਾਦੇ, ਸਾਰੇ ਮੇਰੇ ਦਾਦੇ ਪਿਓਾਂ ਵਰਗੇ ਹੋ। ਬਾਹਰ ਬਹਿ ਜਾਓ, ਕੋਈ ਗੱਲ ਨਹੀਂ। ਬਾਹਰ ਬਹਿ ਜਾਓ, ਬੁਲਾਈ ਸੰਤਰੀ ਨੂੰ। ਬਾਹਰ ਬਹਿ ਜਾਓ ਯਾਰ, ਮੇਰੀ ਵੀ ਕੋਈ ਡਿਊਟੀ ਹੈ। ਤੁਸੀਂ ਤਾਂ ਧੱਕਾ ਕਰਕੇ ਵੀਡੀਓ ਬਣਾ ਲਓ। ਮੈਂ ਮੈਂ ਵੀ ਨੌਕਰੀ ਕਰਨੀ ਹੈ, ਬੱਚੇ ਪਾਲਣੇ ਨੇ।
ਅਸੀਂ ਵੀ ਜਵਾਕ ਬਚਾਉਣੇ ਆ ਆਪਦੇ, ਵੀਹ ਦਿਨਾਂ ਜਵਾਕ ਚੱਕਣੇ ਤੁਸੀਂ।
ਬਾਪੂ, ਮੈਂ ਤਾਂ ਕੁਝ ਕਰਨਾ ਨਹੀਂ।
ਦੁੱਧ ਫੀਡ ਨਹੀਂ ਚੱਕ ਕੇ ਕੋਈ।
ਮੈਂ ਯਾਰ, ਮੈਂ ਥੋੜੀ ਕਰਨਾ।
ਜਿਹੜਾ ਬੱਚਾ ਮਰ ਜਾਊਗਾ, ਡਿਊਟੀ ਇੰਚਾਰਜ ਦੀ ਦੁੱਧ ਫੀਡ ਲਿਆਉਣੀ ਨਹੀਂ ਬੱਚੇ ਦੀ। ਹਾਂ, ਬਹਿ ਜਾਓ ਇੱਧਰ, ਦਰੀਆਂ ਵਿਛਾ ਕੇ ਯਾਰ, ਵਿਛਾਓ ਨਾ, ਸਾਰੇ ਖੜਦੇ ਨੇ ਯਾਰ, ਦਰੀਆਂ ਵਿਛਾਓ ਯਾਰ ਇੱਧਰ।
ਆਪਦਾ ਪ੍ਰੋਟੈਸਟ ਕਰਨਾ ਕਰੋ।
ਨਹੀਂ, ਕੋਈ ਗੇਟ ਨਹੀਂ ਬੰਦ ਹੁੰਦਾ ਯਾਰ, ਤੂੰ ਆਪਦਾ
ਬਾਹਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅੰਦਰ ਨਾ ਬੈਠੋ, ਬਾਹਰ ਚ ਬਹਿਣਾ ਬਹਿ ਜਾਓ। ਮੈਂ ਤੁਹਾਨੂੰ ਬਾ ਮੈਂ ਤੁਹਾਨੂੰ ਰੋਕਦਾ ਨਹੀਂ।
ਬਾਈ ਜੀ, ਅਸੀਂ ਅੰਦਰ ਆਉਂਦੇ ਵੀ ਨਹੀਂ ਗੇ। ਤੁਹਾਡੇ ਮੁਲਾਜ਼ਮ ਸਾਨੂੰ ਅੰਦਰ ਸੱਦਣ, ਅਸੀਂ ਆਉਂਦੇ ਵੀ ਨਹੀਂ ਗੇ, ਅਸੀਂ ਇੱਥੇ ਬੈਠੇ ਤੁਹਾਡੇ ਸਾਹਿਬ ਨੂੰ ਵੀ ਇੱਥੇ ਬੁਲਾਵਾਂਗੇ ਵੀ ਤੁਹਾਡਾ ਬੰਦਾ ਕੀ ਗਿਆ।
ਮੈਂ ਤੁਹਾਨੂੰ ਵੀਰੇ ਬਹਿ- ਵੀਰੇ, ਬੁਲਾ ਲਓ, ਬਹਿ ਜਾਓ, ਮੈਂ ਤੁਹਾਨੂੰ ਬਹਿਣ ਥੋੜੀ ਰੋਕਦਾ। ਤੁਸੀਂ ਪ੍ਰੋਟੈਸਟ ਕਰਨਾ ਕਰ ਲਓ, ਮੈਂ ਤੁਹਾਨੂੰ ਰੋਕਿਆ? ਮੈਂ ਤੁਹਾਨੂੰ ਉਦੋਂ ਦਾ ਕਹੀ ਜਾਂਦਾ ਬਾਪੂ ਵੀ ਕੁਛ ਮੇਰੀ ਡਿਊਟੀ
ਡਿਊਟੀ ਆਪਦੀ ਵਧੀਆ ਸਮਝੋ ਯਾਰ।
ਬਾਪੂ, ਮੈਂ ਤਾਂ ਕੁਛ ਕਰਨਾ ਹੀ ਨਹੀਂ, ਮੇਰੀ ਤਾਂ ਡਿਊਟੀ ਨਹੀਂ ਬਣਦੀ ਕਾਰਵਾਈ ਕਰਨੀ।
ਕਿੱਡਾ ਕਰੌਲਾ ਹੈਗਾ, ਚੱਕ ਕੇ ਲੈ ਕੇ
ਮੈਂ ਆਪਦਾ ਕੰਮ ਕਰਨਾ। ਧੱਕਾ ਕਰਦੇ ਪਏ ਹੋ।
ਕੋਈ ਧੱਕਾ ਨਹੀਂ ਕਰਿਆ ਜੀ। ਇਹ ਤੜਕੇ ਦੀ ਐਂ ਚੱਲਦਾ ਹੈਗਾ। ਨਹੀਂ ਨਹੀਂ, ਤੁਸੀਂ ਤਾਂ ਨਹੀਂ ਕਰਿਆ। ਸਵੇਰ ਦੀ ਐਂ ਚੱਲਦਾ ਇਹ, ਕਹਿੰਦਾ ਤੂੰ ਪੰਦਰਾਂ ਮਿੰਟ
ਬੱਚੇ ਨੂੰ ਸ਼ਰਮ ਨਹੀਂ ਤੁਹਾਨੂੰ?
ਇੱਥੇ ਮਿਲਣਾ ਆਉਂਗੇ
ਸਾਡੇ ਘਰੇ ਸਾਡੀ ਬੱਚੀ।
ਇੱਧਰ ਸਾਰੇ ਦਰੀ ਵਿਛਾ ਕੇ ਬੈਠੋਗੇ ਯਾਰ, ਵਿਛਾਓ ਦਰੀ ਯਾਰ, ਗੇਟ ਬੰਦ ਕਰੋ ਨਾ ਨਿਕਲ ਦਿਓ ਇਹਨਾਂ ਨੂੰ ਬਾਹਰ ਅੰਦਰ।
ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਆਗੂ। ਭਰਾਵੋ, ਅੱਜ ਬਰਨਾਲੇ ਦੇ ਵਿੱਚ ਜੋ ਅੱਜ ਘਟਨਾਕ੍ਰਮ ਵਾਪਰੀ ਆ ਉੱਥੇ, ਉਹ ਵੀਡੀਓ ਵੀ ਆਪਾਂ ਸਾਂਝੀ ਕਰਾਂਗੇ। ਤੁਸੀਂ ਉਹ ਵੀਡੀਓ ਵੇਖ ਕੇ ਹੈਰਾਨ ਹੋ ਜਾਣਾ। ਬਰਨਾਲੇ ਦੀ ਘਟਨਾ ਵਾ, ਕੋਈ ਕਿਸੇ ਨਾਲ ਨਿੱਜੀ ਮਾੜਾ ਮੋਟਾ ਕੋਈ ਰੌਲਾ ਹੈ, ਕਿਸੇ ਨੇ ਫੜਕਲ ਦਰਖਾਸਤ ਦਿੱਤੀ ਥਾਣਾ ਦੋ ਦੇ ਵਿੱਚ। ਵੇਖੋ ਭਗਵੰਤ ਮਾਨ ਦੀ ਪੁਲਿਸ ਤੇ ਡੀਜੀਪੀ ਪੰਜਾਬ ਦੇ ਅਫਸਰ ਕੀ ਕਰ ਰਹੇ ਨੇ। ਸ- ਪਰਿਵਾਰ ਸਮੇਤ ਤੇ ਵੀਹ ਦਿਨਾਂ ਦੀ ਬੱਚੀ ਨੂੰ ਚੁੱਕ ਕੇ ਥਾਣੇ ਬੰਦ ਕੀਤਾ, ਵੀਹ ਦਿਨਾਂ ਦੀ ਨੂੰ। ਤੇ ਵੀਹ ਦਿਨਾਂ ਦੀ ਬੱਚੀ ਉਹ ਵਿਚਾਰੀ ਬਿਮਾਰ ਹੀ, ਜਿਹੜਾ ਪਰਿਵਾਰ ਹੈ ਉਹ ਲਿਲਕਾਂ ਕਰਦਾ ਰਿਹਾ, ਤਰਲੇ ਕਰਦਾ ਰਿਹਾ ਐਸਐਚਓ ਦੇ ਗਾੜੀ ਵੀ ਉਹ ਬੱਚੀ ਨੂੰ ਦਵਾਈ ਦਵਾ ਕੇ ਲਿਆ, ਪਰ ਉਹ ਕਿਸੇ ਨੇ ਉਹਨੂੰ ਦਵਾਈ ਨਹੀਂ ਦਵਾਉਣ ਦਿੱਤੀ। ਜਦੋਂ ਬੀਕੇਯੂ ਸਿੱਧੂਪੁਰ ਕੋ ਮਸਲਾ ਆਇਆ ਤੇ ਉਹ ਥਾਣੇ ਦਾ ਲਗਾਤਾਰ ਘਿਰਾਓ ਕੀਤਾ ਗਿਆ ਵਾ। ਆ ਕਿੱਥੇ ਗਿਆ ਮੁੱਖ ਮੰਤਰੀ ਪੰਜਾਬ, ਜਿਹੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਸੀ? ਇਹਦੇ ਰਾਜ ਦੇ ਵਿੱਚ ਵੀਹ ਦਿਨਾਂ ਦੀ ਬੱਚੀ ਨੂੰ ਵੀ ਹਿਰਾਸਤ 'ਚ ਰੱਖਿਆ ਜਾ ਰਿਹਾ ਵਾ। ਇਸ ਕਰਦੀ ਬਰਦਾਸ਼ਤ ਨਹੀਂ ਕੀਤੀ ਜਾਂਦੀ। ਸਾਡੇ ਵੱਲੋਂ ਮੰਗ ਹੈ ਜ਼ੋਰਦਾਰ, ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਤੇ ਡਿਪਾਰਟਮੈਂਟ ਦੀ ਇਨਕੁਆਇਰੀ ਖੋਲੀ ਜਾਵੇ। ਇਹਦਾ ਕੋਈ ਮਾਂ ਪਿਓ ਨਹੀਂ ਹੈਗਾ, ਇਹ ਕੋਈ ਮਤਲਬ ਸੰਸਕਾਰ ਨਹੀਂ ਇਹਨੂੰ। ਵੀਹ ਦਿਨਾਂ ਦੀ ਬੱਚੀ ਨੂੰ ਕੌਣ ਰਿਆਸਤ ਦੇ ਵਿੱਚ ਲਿਆਉਂਦਾ ਵਾ ਤੇ ਕਿਹੜੀਆਂ ਉਹਨਾਂ ਤੋਂ ਬੰਬ ਸਾਲਟਾਂ ਫੜੀਆਂ ਗਈਆਂ ਸੀ ਜਿਹੜਾ ਸਾਰੇ ਪਰਿਵਾਰ ਸਮੇਤ ਚੁੱਕ ਕੇ ਲਿਆਂਦਾ? ਜੇ ਕੋਈ ਦਰਖਾਸਤ ਹੀ ਦੋਵਾਂ ਪਾਰਟੀਆਂ ਨੂੰ ਸੱਦਿਆ ਜਾਂਦਾ, ਪਰ ਭਰਾਵੋ ਐ ਨਹੀਂ ਹੋਇਆ। ਵੀਹ ਦਿਨਾਂ ਦੀ ਬੱਚੀ ਨੂੰ, ਉਹਦੀ ਮਾਂ ਨੂੰ, ਉਹਦੇ ਪਿਓ ਨੂੰ, ਉਹਦੀ ਦਾਦੀ ਨੂੰ, ਸਾਰਿਆਂ ਨੂੰ ਫੜ ਕੇ ਬੰਦ ਕੀਤਾ ਗਿਆ। ਇਹ ਸਾਡੀ ਅਪੀਲ ਆ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।